ਸੀਤਾ ਜਦੋਂ ਰਾਮ ਦੀ ਚੁਰਾ ਲਈ ਰਾਵਣ ਨੇ ਜੀ, ਹਾਂ ਚੁਰਾ ਲਈ ਰਾਵਣ ਨੇ, ਛੱਡਿਆ ਨਾ ਕੱਖ ਦਗੇ ਦੇ ਕਮਾਉਣ ਨੇ, ਛੱਡਿਆ ਨਾ ਕੱਖ ਦਗੇ ਦੇ ਕਮਾਉਣ ਨੇ। ਹੋ ਗਈ ਲੰਕਾ ਸੋਨੇ ਦੀ ਬਰਬਾਦ ਮਗਰੋਂ, ਬਰਬਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ। ਜਲ ਥਲ ਨਾਮ ਦੇ ਜਪਾਉਣ ਵਾਲਾ ਸੀ, ਜਪਾਉਣ ਵਾਲਾ ਸੀ, ਕਿੱਥੇ ਗਿਆ ਥੰਮਾਂ ਦੇ ਤਪਾਉਣ ਵਾਲਾ ਸੀ, ਕਿੱਥੇ ਗਿਆ ਥੰਮਾਂ ਦੇ ਤਪਾਉਣ ਵਾਲਾ ਸੀ। ਪੇਟ ਪੜਵਾ ਕੇ ਮੋਇਆ ਬਾਦ ਮਗਰੋਂ ਜੀ, ਮੋਇਆ ਬਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ। ਦ੍ਰੋਪਦੀ ਨੂੰ ਕਾਰੀ ਦੇ ਨਗਨ ਜਿਹੜੇ ਸੀ, ਨਗਨ ਜਿਹੜੇ ਸੀ, ਉਹਨਾਂ ਨਾਲੋਂ ਹੋ ਗਏ ਤਕੜੇ ਬਰੇੜੇ ਸੀ, ਉਹਨਾਂ ਨਾਲੋਂ ਹੋ ਗਏ ਤਕੜੇ ਬਰੇੜੇ ਸੀ। ਕੀਤੀ ਹੈ ਕ੍ਰਿਸ਼ਨ ਮਦਾਦ ਮਗਰੋਂ ਜੀ, ਹਾਂ ਮਦਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ। ਚੰਦੂ ਪਾਪੀ ਗੁਰਾਂ ਦੇ ਕਮਾਇਆ ਕਹਿਰ ਸੀ, ਕਮਾਇਆ ਕਹਿਰ ਸੀ, ਲੋਹਾਂ ਤੇ ਬਿਠਾਇਆ ਵਕਤ ਦੁਪਹਿਰ ਸੀ, ਲੋਹਾਂ ਤੇ ਬਿਠਾਇਆ ਵਕਤ ਦੁਪਹਿਰ ਸੀ। ਇਸੇ ਗੱਲੋਂ ਭਰਿਆ ਫਸਾਦ ਮਗਰੋਂ ਜੀ, ਫਸਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਮੁਗਲਾਂ ਨੇ ਪੱਟੀ ਚੋਂ ਦੁਸ਼ਾਲੇ ਖੋਹੇ ਸੀ, ਦੁਸ਼ਾਲੇ ਖੋਹੇ ਸੀ। ਇੱਜ਼ਤਾਂ ਦੇ ਹਾਰ ਵੀ ਲੁਹਾ ਕੇ ਮੋਏ ਸੀ, ਇੱਜ਼ਤਾਂ ਦੇ ਹਾਰ ਵੀ ਲੁਹਾ ਕੇ ਮੋਏ ਸੀ। ਬਿਧੀ ਚੰਦ ਕਰ ਗਿਆ ਰਾਜ ਮਗਰੋਂ ਜੀ, ਰਾਜ ਮਗਰੋਂ। ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ। ਬਾਈ ਡਾਹ ਕੇ ਮੰਜੀਆਂ ਬਹਿ ਗਏ ਸੋਢੀ ਸੀ, ਬਹਿ ਗਏ ਸੋਢੀ ਸੀ। ਮੱਖਣ ਰਬਾਣੇ ਪੂਜਾ ਕੀਤੀ ਓਢੀ ਸੀ, ਮੱਖਣ ਰਬਾਣੇ ਪੂਜਾ ਕੀਤੀ ਓਢੀ ਸੀ। ਫੇਰ ਹੋ ਗਏ ਨੌਵੇਂ ਪਾਤਸ਼ਾਹ ਆਜ਼ਾਦ ਮਗਰੋਂ ਜੀ, ਆਜ਼ਾਦ ਮਗਰੋਂ। ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ। ਦਿੱਲੀ 'ਚ ਕਤਲ ਕੀਤਾ ਵਾਲੀ ਹਿੰਦ ਦਾ ਜੀ, ਵਾਲੀ ਹਿੰਦ ਦਾ। ਰੱਖ ਲਿਆ ਮਾਣ ਸੰਗਤ ਬਹਿੰਦ ਦਾ, ਰੱਖ ਲਿਆ ਮਾਣ ਸੰਗਤ ਬਹਿੰਦ ਦਾ। ਚਰਨਾਂ ਦੇ ਡਿੱਗਾ ਫਰਿਆਦ ਮਗਰੋਂ, ਫਰਿਆਦ ਮਗਰੋਂ। ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ। ਵਿੱਚ ਸਰਹੰਦ ਜਿਨ੍ਹਾਂ ਲਾਈਆਂ ਸਾਰੀਆਂ, ਜਿਨ੍ਹਾਂ ਲਾਈਆਂ ਸਾਰੀਆਂ। ਨੀਹਾਂ ਵਿੱਚ ਜਿੰਦਾਂ ਚਿਣੀਆਂ ਪਿਆਰੀਆਂ, ਨੀਹਾਂ ਵਿੱਚ ਜਿੰਦਾਂ ਚਿਣੀਆਂ ਪਿਆਰੀਆਂ। ਬੈਠ ਨੇ ਕੀਤੀ ਹੈ ਸਿਜਾਰ ਮਗਰੋਂ ਜੀ, ਸਿਜਾਰ ਮਗਰੋਂ। ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ। ਮੱਸਾ ਪਾਪੀ ਤਾਲ ਸੀ ਗੁਰਾਂ ਦਾ ਪੂਰਦਾ, ਸੀ ਗੁਰਾਂ ਦਾ ਪੂਰਦਾ। ਵੱਢਿਆ ਮਹਿਤਾਬ ਸਿੰਘ ਸਿਰ ਸੂਰ ਦਾ, ਵੱਢਿਆ ਮਹਿਤਾਬ ਸਿੰਘ ਸਿਰ ਸੂਰ ਦਾ। ਹੋ ਗਿਆ ਹਰਿਮੰਦਰ ਉਜਾੜ ਮਗਰੋਂ ਜੀ, ਉਜਾੜ ਮਗਰੋਂ। ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਜੈਸਾ ਕੋਈ ਬੀਜਦਾ ਤੈਸਾ ਹੀ ਵਾਢੇਦਾ, ਤੈਸਾ ਹੀ ਵਾਢੇਦਾ। ਮੋਹਨ ਸਿੰਘ ਖਾਤਾ ਨੀ ਕਿਸੇ ਦਾ ਛੱਡਦਾ, ਮੋਹਨ ਸਿੰਘ ਖਾਤਾ ਨੀ ਕਿਸੇ ਦਾ ਛੱਡਦਾ। ਭਰਦਾ ਨਾ ਹਾਮੀ ਉਸ ਤਾਰ ਮਗਰੋਂ ਜੀ, ਉਸ ਤਾਰ ਮਗਰੋਂ। ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।